ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਤੇਗ ਬਹਾਦਰ ਜੀ ਦੀ ਜੀਵਨ ਕਥਾ ਦਾ ਅਗਲਾ ਭਾਗ ਸਾਂਝਾ ਕਰ ਰਹੇ ਹਾਂ ਜੀ। ਗੁਰੂ ਤੇਗ ਬਹਾਦਰ ਜੀ ਨੇ ਗੁਰੂ ਪ੍ਰਗਟ ਹੋਣਾ। ਮੱਖਣ ਸ਼ਾਹ ਲੁਬਾਣਾ ਪਿੰਡ ਟਾਂਡਾ, ਜ਼ਿਲ੍ਹਾ ਜਿਹਲਮ ਦੇ ਰਹਿਣ ਵਾਲਾ, ਦੇਸ਼ਾਂ ਵਿਦੇਸ਼ਾਂ ਵਿੱਚ ਵਪਾਰ ਦਾ ਕੰਮ ਕਰਦਾ ਸੀ। ਇੱਕ ਵਾਰ ਜਦੋਂ ਉਹ ਕਿਸੇ ਬਾਹਰਲੇ ਦੇਸ਼ ਤੋਂ ਜਹਾਜ਼ ਦਾ ਮਾਲ ਲੱਦ ਕੇ ਸਮੁੰਦਰ ਦੇ ਰਸਤੇ ਦੇਸ਼ ਨੂੰ ਆ ਰਿਹਾ ਸੀ, ਤਾਂ ਸਮੁੰਦਰ ਦੇ ਵਿੱਚ ਤੂਫਾਨ ਆਉਣ ਦੇ ਕਾਰਨ ਇੱਕ ਰੇਤਲੀ ਜਿੱਲਣ ਵਿੱਚ ਉਸ ਦੇ ਸਮਾਨ ਵਾਲਾ ਜਹਾਜ਼ ਫਸ ਗਿਆ। ਜਦ ਜਹਾਜ਼ ਨੂੰ ਉੱਥੋਂ ਕੱਢਣ ਦੀ ਮੱਖਣ ਸ਼ਾਹ ਦੀ ਕੋਈ ਪੇਸ਼ ਨਾ ਗਈ, ਤਾਂ ਬੇਵੱਸ ਹੋ ਕੇ ਗੁਰੂ ਸਾਹਿਬਾਨ ਦਾ ਧਿਆਨ ਕਰਕੇ ਹੱਥ ਜੋੜ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਮੈਂ ਗੁਰੂ ਘਰ ਦਾ ਸੇਵਕ ਹਾਂ, ਮੇਰੀ ਸਹਾਇਤਾ ਕਰੋ, ਮੇਰਾ ਜਹਾਜ਼ ਜਿੱਲਣ ਵਿੱਚੋਂ ਕੱਢ ਕੇ ਬੰਨੇ ਲਾ ਦਿਓ, ਮੈਂ 500 ਮੋਹਰਾਂ ਆਪ ਜੀ ਦੀ ਭੇਟਾ ਕਰਾਂਗਾ। ਮੱਖਣ ਸ਼ਾਹ ਦੀ ਬੇਨਤੀ ਜਦ ਅੰਤਰਜਾਮੀ ਗੁਰੂ ਨੇ ਸੁਣੀ, ਤਾਂ ਆਪ ਨੇ ਆਪਣਾ ਮੋਢਾ ਦੇ ਕੇ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਬੰਨੇ ਲਾਇਆ ਤੇ ਆਪਣੇ ਸੇਵਕ ਦੀ ਅਰਦਾਸ ਕਬੂਲ ਕੀਤੀ। ਜਹਾਜ਼ ਬੰਨੇ ਲਾ ਕੇ ਮੱਖਣ ਸ਼ਾਹ ਨੇ ਜਦ ਸਾਰਾ ਮਾਲ ਵੇਚ ਲਿਆ, ਤਾਂ ਉਹ ਸੁੱਖਣਾ ਦੇਣ ਵਾਸਤੇ ਪੰਜਾਬ ਆਇਆ। ਪੰਜਾਬ ਆ ਕੇ ਉਸ ਨੂੰ ਪਤਾ ਲੱਗਾ ਕਿ ਇਸ ਸਮੇਂ ਗੁਰੂ ਜੀ ਬਕਾਲੇ ਵਿੱਚ ਨਿਵਾਸ ਰੱਖਦੇ ਹਨ। ਉਸ ਨੇ ਬਕਾਲੇ ਪਹੁੰਚ ਕੇ ਵੇਖਿਆ ਕਿ ਉੱਥੇ ਤਾਂ ਕਈ ਗੁਰੂ ਬਣੇ ਬੈਠੇ ਨੇ, ਕਿਸ ਨੂੰ ਸੁੱਖਣਾ ਦੀਆਂ 500 ਮੋਹਰਾਂ ਭੇਟਾ ਕਰਾਂ? ਤਦ ਉਸਨੇ ਇਹ ਵਿਚਾਰ ਕੀਤੀ ਕਿ ਜਿਹੜਾ ਆਪਣੀ ਸੁੱਖਣਾ ਦੀਆਂ 500 ਮੋਹਰਾਂ ਮੰਗ ਲਵੇਗਾ, ਉਹੀ ਸੱਚਾ ਗੁਰੂ ਹੋਵੇਗਾ। ਉਸਨੇ ਹਰ ਇੱਕ ਗੱਦੀ ਲਾ ਕੇ ਬੈਠੇ ਗੁਰੂ ਦੇ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ, ਪਰ ਜਦ ਕਿਸੇ ਨੇ ਵੀ ਸੁੱਖਣਾ ਦੀ 500 ਮੋਹਰ ਨਾ ਮੰਗੀ, ਤਾਂ ਫਿਰ ਉਹ ਸੱਚੇ ਗੁਰੂ ਦੀ ਭਾਲ ਵਿੱਚ ਪੁੱਛਦਾ ਪੁਛਾਉਂਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਪਹੁੰਚ ਗਿਆ। ਆਪ ਜੀ ਭੋਰੇ ਵਿੱਚ ਬੈਠੇ ਸਨ। ਮੱਖਣ ਸ਼ਾਹ ਨੇ ਮਾਤਾ ਜੀ ਤੋਂ ਪੁੱਛ ਕੇ ਭੋਰੇ ਵਿੱਚ ਜਾ ਕੇ ਜਦ ਦੋ ਮੋਹਰਾਂ ਰੱਖ ਕੇ ਆਪ ਜੀ ਨੂੰ ਮੱਥਾ ਟੇਕਿਆ, ਤਾਂ ਆਪ ਜੀ ਨੇ ਹੱਸ ਕੇ ਕਿਹਾ, ਮੱਖਣ ਸ਼ਾਹ, ਤੂੰ 500 ਮੋਹਰਾਂ ਗੁਰੂ ਘਰ ਦੀ ਸੁੱਖਣਾ ਸੁੱਖ ਕੇ ਹੁਣ ਦੋ ਮੋਹਰਾਂ ਹੀ ਦਿੰਦਾ ਹੈਂ। ਤੈਨੂੰ ਗੁਰੂ ਘਰ ਦੀ ਪੂਰੀ ਸੁੱਖਣਾ ਦੇਣੀ ਚਾਹੀਦੀ ਹੈ। ਗੁਰੂ ਜੀ ਦਾ ਇਹ ਬਚਨ ਸੁਣ ਕੇ ਮੱਖਣ ਸ਼ਾਹ ਨੂੰ ਯਕੀਨ ਆ ਗਿਆ ਕਿ ਇਹੀ ਬਕਾਲੇ ਵਾਲੇ ਸੱਚੇ ਗੁਰੂ ਹਨ। ਉਸਨੇ ਤਤਛਿਨ ਹੀ 500 ਮੋਹਰ ਗੁਰੂ ਜੀ ਦੀ ਭੇਟਾ ਕਰ ਦਿੱਤੀ ਅਤੇ ਖੁਸ਼ੀ ਨਾਲ ਕੋਠੇ ਉੱਤੇ ਚੜ੍ਹ ਕੇ ਉੱਚੀ ਉੱਚੀ ਪੱਲਾ ਫੇਰ ਕੇ ਕਿਹਾ, "ਗੁਰੂ ਲਾਦੋ ਰੇ, ਗੁਰੂ ਲਾਦੋ ਰੇ।" ਇਸ ਤਰ੍ਹਾਂ ਜਦ ਸਭ ਨੂੰ ਪਤਾ ਲੱਗ ਗਿਆ ਕਿ ਬਕਾਲੇ ਵਾਲੇ ਬਾਬਾ ਗੁਰੂ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਹੀ ਹਨ, ਤਾਂ ਸੰਗਤਾਂ ਹੁੰਮ ਹੁਮਾ ਕੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਇਕੱਠੀਆਂ ਹੋਣ ਲੱਗੀਆਂ। ਮੱਖਣ ਸ਼ਾਹ ਨੇ ਸਭ ਨੂੰ ਆਪਣੀ ਵਾਰਤਾ ਸੁਣਾਈ ਕਿ ਉਸਨੇ ਇਹਨਾਂ ਨੂੰ ਕਿਸ ਤਰ੍ਹਾਂ ਪਰਖ ਕੇ ਸੱਚਾ ਗੁਰੂ ਮੰਨਿਆ ਹੈ। ਇਹ ਵਾਰਤਾ ਸੁਣ ਕੇ ਸ਼ਰਧਾਵਾਨ ਸਿੱਖ ਸੇਵਕਾਂ ਨੇ ਗੁਰੂ ਜੀ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ। ਸਭ ਸੰਗਤਾਂ ਨੂੰ ਬਹੁਤ ਖੁਸ਼ੀ ਹੋਈ ਕਿ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਜੀ ਪ੍ਰਗਟ ਹੋ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।